ਹਾਂਜੀ, ਲਓ ਜੀ, ਸਫ਼ਰ ਆਪਣਾ ਸ਼ੁਰੂ ਹੋ ਗਿਆ ਤੇ ਚੱਲੇ ਹਾਂ ਹੁਣ ਆਪਾਂ ਰੀਠਾ ਸਾਹਿਬ ਜੀ। ਤੇ ਵੀਡੀਓ ਨਾਲ ਬਣੇ ਰਹੋ, ਦੇਖਦੇ ਹਾਂ ਹੁਣ ਅੱਗੇ ਜਾ ਕੇ ਕੀ ਆਉਂਦਾ ਰਸਤੇ ਦੇ ਵਿੱਚ, ਜੋ ਵੀ ਦੇਖਣ ਯੋਗ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਆਜੋ ਫਿਰ ਮਿਲਦੇ ਹਾਂ ਜੀ ਅੱਗੇ।
ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ।
ਪਹਾੜੀ ਇਲਾਕੇ ਦੀ ਚੜ੍ਹਾਈ ਸ਼ੁਰੂ ਹੋ ਚੁੱਕੀ ਆ ਹੁਣ।
ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ। ਹੱਕ ਹੱਕ ਅਗਾ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ।
ਕੈਮਰੇ ਵਿੱਚ ਤਾਂ ਨਾ ਦਿਖੇ ਜ਼ਿਆਦਾ।
ਬਾਕੀ ਦੇਖਦੇ ਆ ਕਿਵੇਂ ਆ। ਚਲੋ ਆਹ ਦੇਖੋ ਜੀ ਪਹਾੜ, ਕੋਈ ਚੱਲ ਜ਼ਿਆਦਾ ਇੱਧਰ ਹਜੇ ਮੇਰੇ ਹਿਸਾਬ ਨਾਲ ਜਿੱਥੇ ਤੱਕ ਜਾਣਕਾਰੀ ਮਿਲੀ ਆ ਵੀ ਜ਼ਿਆਦਾ ਵੱਡੇ ਨਹੀਂ ਹੈਗੇ, ਕੋਈ ਨੇੜਵੇਂ ਜਿਹੇ ਪਹਾੜ ਨੇਗੇ। ਆਰਾਮ ਨਾਲ ਹੀ ਜਾ ਰਹੇ ਆ ਹੌਲੀ ਹੌਲੀ। ਦੇਖ ਸਕਦੇ ਹੋ ਫਰੂਟ ਬਹੁਤ ਇੱਧਰ, ਅੰਬ ਜ਼ਿਆਦੇ ਆ ਜੀ। ਦੇਖੋ ਜੀ ਅੰਬਾਂ ਦੇ ਦਰਖਤ ਭਰੇ ਪਏ ਨੇ, ਅੰਬ ਬਹੁਤ ਆ। ਚੌਂਕੀ ਲੱਗੀ ਇੱਥੇ ਨਾਕਾ। ਮਾੜਾ ਜਿਹਾ ਹੁਣ ਸਾਹ ਜਿਹਾ ਆਇਆ, ਪਹਿਲਾਂ ਪਿੱਛੇ ਤਾਂ ਗਰਮੀ ਜ਼ਿਆਦਾ ਸੀਗੀ, ਹੁਣ ਠੀਕ ਆ ਕੰਮ। ਪੂਰਾ ਬੱਦਲ ਬਣਿਆ ਪਿਆ, ਅੱਗੇ ਜਾ ਕੇ ਦੇਖਦੇ ਆ ਜੀ। ਮੇਰੇ ਹਿਸਾਬ ਨਾਲ ਮੀਂਹ ਦੀ ਸੰਭਾਵਨਾ ਫੁੱਲ ਲੱਗਦੀ ਆ ਬੱਦਲ। ਉਮੀਦ ਨਹੀਂ ਸੀ ਵੀ ਏਦਾਂ ਮੌਸਮ ਹੋਊਗਾ, ਕਿਉਂਕਿ ਜਿਹੜੇ ਹਿਸਾਬ ਨਾਲ ਗਰਮੀ ਸੀ, ਪਿੱਛੇ ਧੁੱਪ ਸੀਗੀ, ਇੱਥੇ ਐਂ ਸੀ ਵੀ ਮੌਸਮ ਹੋਊ, ਪਰ ਇੱਥੇ ਤਾਂ ਪੂਰਾ ਹੀ ਮਾਹੌਲ ਮਤਲਬ ਕਹਿ ਲਓ ਵੀ ਜਿਵੇਂ ਠੰਡ ਵਾਲਾ ਹੋਇਆ ਪਿਆ ਕੰਮ। ਤਾਂ ਕੱਪੜੇ ਵੀ ਪਤਲੇ ਪਾਇਆ ਏ, ਮੋੜ ਘੋੜ ਵਾਲੇ ਨੇ, ਠੰਡ ਲੱਗਣ ਲੱਗ ਗਈ, ਕੰਮ ਖਰਾਬ ਹੈ। ਚਲੋ ਥੋੜ੍ਹੀ ਜਿਹੀ ਸਾਨੂੰ ਖੁਸ਼ੀ ਹੋਈ, ਮੌਸਮ ਠੰਡਾ ਮਿਲ ਗਿਆ। ਮੈਂ ਬੰਦਿਆਂ ਨੂੰ ਦੇਖ ਲਾਵਾਂ ਪਿੱਛੇ ਤੇ ਰੋਕ ਲੈਣੇ ਆ 2 ਮਿੰਟ।
ਬੰਦਿਆਂ ਨੂੰ ਉਡੀਕ ਲਈਏ ਜੀ, ਪਿੱਛੇ ਆਉਂਦੇ ਨੇ। ਨਾਲੇ ਤੁਹਾਨੂੰ ਵੀ ਮਾੜਾ ਜਿਹਾ ਦਿਖਾ ਦਈਏ ਵੀ ਮਾਹੌਲ ਕਿਵੇਂ ਆ ਇੱਥੇ, ਤੁਹਾਨੂੰ ਵੀ ਦਿਖਾਉਣੇ ਆ ਜੀ। ਮਤਲਬ ਪੂਰਾ ਵਧੀਆ ਮੌਸਮ ਬਣਿਆ ਪਿਆ। ਆਹ ਆ ਗਏ ਜੀ ਬੰਦੇ, ਆ ਗਏ ਆਪਣੇ। ਤੇ ਦੇਖ ਹੀ ਰਹੇ ਹੋ ਮੇਰੇ ਪਿੱਛੇ ਤੁਸੀਂ, ਬੱਦਲ ਪੂਰਾ ਫੁੱਲ ਹੈ। ਲਓ ਜੀ, ਹੁਣ ਦੇਖੋ ਵਿਊ। ਮੋਟਰਸਾਈਕਲ ਤੇ ਚੱਲਦੇ ਤੇ ਹੋ ਸਕਦਾ ਨਾ ਬਾਹਲਾ ਵਧੀਆ ਦਿਖਿਆ ਹੋਵੇ। ਤੇ ਆਹ ਦੇਖੋ ਜੀ, ਸਾਹਮਣੇ ਪੂਰਾ ਬੱਦਲ ਹੈ। ਉਮੀਦ ਇਹ ਆ ਵੀ ਬਾਰਿਸ਼ ਨਾ ਹੁੰਦੀ ਹੋਵੇ। ਤੇ ਆਹ ਇਸ ਸਾਈਡ ਤੋਂ ਆਏ ਆ, ਅੱਗੇ ਰਸਤਾ ਐ ਜਾ ਰਿਹਾ ਜੀ। ਖੈਰ ਠੀਕ ਆ, ਪਹਾੜੀ ਵਧੀਆ ਹੈ। ਤੇ ਆਹ ਇੱਧਰ ਵੀ ਤੁਹਾਨੂੰ ਇੱਕ ਮਾੜੀ ਜਿਹੀ ਝਾਤੀ ਮਰਵਾ ਦਾਂ ਮੈਂ ਥੱਲੋਂ, ਜਿੱਧਰੋਂ ਅਸੀਂ ਆਏ ਆ। ਇਹ ਸਾਹਮਣੇ ਤੁਹਾਨੂੰ ਥੱਲੇ ਆ, ਉਹ ਜ਼ੂਮ ਕਰਕੇ ਦਿਖਾਈ ਆ, ਉਹ ਦੇਖੋ ਜੀ, ਗੱਡੀ ਆ ਰਹੀ ਆ। ਉੱਥੋਂ ਆਪਾਂ ਆਏ ਆ ਜੀ, ਕਾਫੀ ਚੜ੍ਹਾਈ ਚੜ੍ਹ ਆਏ ਅਸੀਂ। ਤੇ ਦੇਖ ਸਕਦੇ ਹੋ ਜੰਗਲੀ ਜਿਹਾ ਇਲਾਕਾ ਤਕਰੀਬਨ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਆਹ ਪਹਾੜਾਂ ਦੇ ਬੈਕ ਸਾਈਡ ਹੀ ਜਾਣਾ ਸੀ ਘੁੰਮ ਕੇ, ਇਹਦੇ ਉੱਪਰ ਦੀ ਹੋ ਕੇ ਜੀ। ਤੇ ਇੱਥੇ ਤਾਂ ਪੂਰਾ ਹੀ ਘੁਲਿਆ ਪਿਆ ਲੱਗਦਾ। ਚਲੋ ਵਧੀਆ, ਮੌਸਮ ਠੰਡਾ ਜੀ, ਦੇਖਦੇ ਆ ਫਿਰ ਅੱਗੇ ਮਿਲਦੇ ਆ ਹੁਣ। ਆਹ ਲਓ ਜੀ, ਇਹ ਆ ਗਿਆ, ਇਹ ਪਰਾਂ ਸਾਰਾ ਨੇਪਾਲ ਆ, ਇਹਦੇ ਪਹਾੜੀਆਂ ਦੀ ਬੈਕ ਸਾਈਡ। ਤੇ ਇਹ ਦੋ ਰਸਤੇ ਨੇ ਜੀ ਇੱਥੋਂ। ਇੱਕ ਆਹ ਦਰਵਾਜ਼ਾ ਬਣਿਆ, ਤੁਸੀਂ ਦੇਖ ਸਕਦੇ ਹੋ, ਇਹ ਜਾਂਦਾ ਰੀਠਾ ਸਾਹਿਬ ਨੂੰ, ਤੇ ਇੱਕ ਰਸਤਾ ਜਾਂਦਾ ਜੀ ਇਹ। ਇਹ ਜਿਹੜਾ ਇੱਧਰਲਾ ਰਸਤਾ ਆਪਣਾ, ਇਹ ਚੰਪਾਵਤ ਲੋਹਾਗੜ੍ਹ ਹੋ ਕੇ ਜਾਂਦਾ। ਤਕਰੀਬਨ ਇੱਥੋਂ ਰੀਠਾ ਸਾਹਿਬ ਪੈ ਜਾਂਦਾ 100 ਕਿਲੋਮੀਟਰ, ਤੇ ਜਿਹੜਾ ਆਹ ਰਸਤਾ ਜਾਂਦਾ, ਦਰਵਾਜ਼ਾ ਜਿਹਾ ਬਣਿਆ, ਇੱਥੋਂ ਪੈ ਜਾਣਾ ਸਾਰਾ 55 ਕਿਲੋਮੀਟਰ। ਇੱਥੋਂ ਪਤਾ ਕੀਤਾ ਬਾਈਆਂ ਤੋਂ, ਦੁਕਾਨਾਂ ਲੋਕਲ, ਇਹ ਕਹਿੰਦੇ ਰਸਤਾ ਬਹੁਤ ਵਧੀਆ ਸਾਫ਼ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਬਾਕੀ ਆਪਾਂ ਅੱਗੇ ਜਾ ਕੇ ਦੇਖਦੇ ਆ ਕਿਵੇਂ ਆ ਮਾਹੌਲ। ਮੋਟਰਸਾਈਕਲ ਤਿਆਰ ਨੇ, ਚਲੋ ਜੀ ਮਿਲਦੇ ਆ ਫਿਰ। ਲਓ ਜੀ, ਰਸਤਾ ਸੀ ਉਹ ਪਾ ਲਿਆ ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ। ਅਜੇ ਤੱਕ ਤਾਂ ਫਿਲਹਾਲ ਸਿੱਧੀ ਚੜ੍ਹਾਈ ਹੋਈ ਆ ਭਾਈ, ਜਾਈ ਜਾਂਦੇ ਆ ਹੌਲੀ ਹੌਲੀ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਕੈਮਰਾ ਦੂਜੇ ਰੂਟ ਕਰਕੇ ਮੈਂ ਦਿਖਾਉਣਾ, ਅੱਗੇ ਦਾ ਰਸਤਾ ਵੀ ਦਿਖਾਉਣਾ, ਕੋਸ਼ਿਸ਼ ਕਰਦਾ ਥੋੜ੍ਹਾ ਜਿਹਾ ਦਿਖਾਉਣ ਦੀ ਵੀ ਕਿੱਦਾਂ ਦਾ। ਆਹ ਦੇਖੋ ਬਾਈ, ਨਲਕਾ ਗੇੜੀ ਜਾਂਦਾ ਵਿਚਾਰਾ। ਇੱਕੋ ਹੀ ਨਲ ਆ ਇੱਥੇ। ਇਹ ਕਹਿੰਦਾ ਬਾਈ, ਕਹਿੰਦਾ ਪੂਰੇ ਪਿੰਡ ਵਾਸਤੇ ਇੱਥੇ ਇੱਕੋ ਹੀ ਨਲਕਾ ਪਾਣੀ ਵਾਸਤੇ। ਆਹ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਪਿੰਡ ਵਸਿਆ ਹੋਇਆ ਪੂਰਾ ਇੱਥੇ। ਛੋਟੇ ਛੋਟੇ ਘਰ ਨੇਗੇ ਜੀ ਇੱਧਰ। ਇੱਧਰ ਵੀ ਮਤਲਬ ਹੈਗੇ, ਇਹਦੇ ਪਿੱਛੇ ਵੀ ਘਰ ਹੋਣਗੇ। ਇਹ ਸਾਰੇ ਘਰ ਇਹਦੇ ਪਿੱਛੇ ਹੈਗੇ ਨੇ ਇੱਧਰ ਹੋਰ?
ਅੱਛਾ, ਪੂਰਾ ਜੰਗਲ ਹੈ।
दो घर वहाँ पे हैं, ये घर।
ਅੱਛਾ, ਇਹ ਆਗੇ ਵੀ ਜੰਗਲ ਆਏਗਾ?
आगे पूरा वही है।
ਹਾਂ, ਹਨਾ?
घर ही घर है, जंगल नहीं है।
ਹੈ?
जंगल इस साइड को है।
ਅੱਛਾ, ਤੇ ਬਾਕੀ ਆ ਤੁਸੀਂ ਰੋਡ ਦੇਖ ਸਕਦੇ ਹੋ ਕੰਡੀਸ਼ਨ। ਰੋਡ ਪੂਰਾ ਵਧੀਆ ਜੀ, ਮਾੜਾ ਮੋਟਾ ਕੀ ਕਹਿਣਾ ਵਿੱਚ ਖਰਾਬ ਆ ਜੇ, ਨਹੀਂ ਪੂਰਾ ਸੋਹਣਾ ਰੋਡ ਆ। ਤੇ ਮੌਸਮ ਰੋਡ ਨਾਲੋਂ ਵੀ ਸੋਹਣਾ ਹੈ। ਜੇ ਆਪਾਂ ਗੱਲ ਕਰੀਏ, ਮੈਂ ਤੁਹਾਨੂੰ ਮਾੜਾ ਜਿਹਾ ਇੱਥੋਂ ਦਿਖਾ ਦਾਂ। ਆਹ ਦੇਖੋ ਜੀ, ਇਸ ਟਾਈਮ ਤਾਂ ਪੂਰੀ ਪਹਾੜ ਦੀ ਜਮਾ ਅਸੀਂ ਉਚਾਈ ਤੇ, ਸਿਰੇ ਤੇ ਕਹਿ ਲਓ ਖੜੇ ਆ, ਬਹੁਤ ਹਾਈਟ ਤੇ ਆ ਅਸੀਂ। ਉਚਾਈ ਦਾ ਮੈਨੂੰ ਵੈਸੇ ਅੰਦਾਜ਼ਾ ਨਹੀਂ ਵੀ ਕਿੰਨੀ ਆ, ਪਰ ਹੋ ਸਕਦਾ ਜੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ। ਆਹ ਦੇਖੋ ਜੀ, ਆਹ ਲਓ ਜੀ, ਇਹ ਪਰਾਂ ਜਮਾ ਬੱਦਲਵਾਈ ਆ, ਥੱਲੇ ਬੱਦਲਾਂ ਦੇ ਉੱਪਰ ਦੀ ਹੋਏ ਪਏ ਆ। ਤੇ ਆਹ ਆਪਣੇ ਮੋਟਰਸਾਈਕਲ, ਅਸੀਂ 2 ਮਿੰਟ ਇੱਥੇ ਪਾਣੀ ਭਰਨਾ ਸੀ ਨਲਕੇ ਤੋਂ। ਤੇ ਬੜਾ ਸੋਹਣਾ ਮੌਸਮ ਆ, ਤੁਸੀਂ ਆਪ ਦੇਖ ਸਕਦੇ ਹੋ ਵਾਤਾਵਰਨ ਕਿੰਨਾ ਸਾਫ਼ ਹੈ, ਹਰਿਆਲੀ ਹੈ ਜੀ। ਤੇ ਮੈਂ ਤਾਂ ਹੁਣ ਐਨਕਾਂ ਲਾ ਕੇ ਮੋਟਰਸਾਈਕਲ ਚਲਾਉਣ ਦੀ ਸਲਾਹ ਬਣਾ ਰਿਹਾ ਵੀ ਅੱਖਾਂ ਜਿਹੀਆਂ ਖੁੱਲਦੀਆਂ ਨੇ। ਹਾਂਜੀ, ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ, ਸਾਫ਼ ਨਹੀਂ ਦੀਂਹਦਾ। ਇਸ ਟਾਈਮ ਜਮਾ ਅਸੀਂ ਬੱਦਲਾਂ ਦੇ ਵਿੱਚ ਦੀ ਲੰਘੇ ਜਾ ਰਹੇ ਹਾਂ, ਮਤਲਬ ਕਿ ਪੂਰੇ ਬੱਦਲਵਾਈ ਹੈ, ਜਮਾ ਬੱਦਲਾਂ ਵਿੱਚ ਠੰਡ ਲੱਗੀ ਜਾਂਦੀ ਆ। ਉਮੀਦ ਨਹੀਂ ਸੀ ਸਾਨੂੰ ਅਸੀਂ ਆਹ ਠੰਡ ਲੱਗੂਗਾ ਇਹ। ਤੇ ਬਾਕੀ ਇਹ ਨਜ਼ਾਰਾ ਮੈਂ ਪਹਿਲੀ ਵਾਰੀ ਦੇਖਿਆ ਜਮਾ ਬੱਦਲਾਂ ਦੇ ਵਿੱਚ ਦੀ। ਦਿਖਾਉਣਾ ਜੇ ਤੁਹਾਨੂੰ ਅੱਗੇ ਜਾ ਕੇ ਨਾ ਹੋਇਆ, ਮਤਲਬ ਬਣਿਆ ਸਿਸਟਮ, ਤੁਹਾਨੂੰ ਮੈਂ ਦਿਖਾਉਣਾ ਜੀ। ਆਹ ਕਮਾਲ ਹੀ ਹੋ ਗਈ, ਮਤਲਬ ਪੂਰੇ ਬੱਦਲ ਸੀਗੇ। ਜਮਾ ਬੱਦਲਾਂ ਦੇ ਵਿੱਚ ਪਹਾੜ ਦੇ ਹੈਗੇ ਵੀ ਜਮਾ ਅਸੀਂ ਮਤਲਬ ਕਹਿ ਲਓ ਸਿਰੇ ਤੇ ਆ, ਜਮਾ ਉੱਪਰ ਹਾਈਟ ਤੇ, ਇਸ ਉੱਪਰ ਪਹਾੜ ਨਹੀਂ ਹੈਗਾ, ਬਹੁਤ ਜ਼ਿਆਦਾ ਉਚਾਈ ਤੇ ਆ। ਰਸਤਾ ਪੂਰਾ ਵਧੀਆ, ਰਸਤੇ ਦੀ ਕੋਈ ਦਿੱਕਤ ਨਹੀਂ ਹੈਗੀ। ਪਹਾੜੀ ਇਲਾਕਾ ਸਾਰਾ। ਤੇ ਹੁਣ ਅਸੀਂ ਢਲਾਣ ਹੀ ਆ ਰਹੀ ਆ, ਥੱਲੇ ਨੂੰ ਜਾ ਰਹੇ ਹਾਂ ਹੁਣ ਤਾਂ। ਪਿੱਛੇ ਮੇਰੇ ਦੇਖ ਸਕਦੇ ਹੋ ਤੁਸੀਂ ਉੱਪਰ, ਜਮਾ ਸਿਰੇ ਤੋਂ ਆਏ ਆ। ਬਾਕੀ ਰੋਡ ਵੀ ਚਲੋ ਵਧੀਆ ਬਣ ਗਿਆ, ਇਹਦੇ ਨਾਲ ਫਰਕ ਪੈ ਜਾਂਦਾ। ਤੇ ਕੁਛ ਊਂ ਵੀ ਇੱਧਰ ਬਾਟ ਘੱਟ ਪੈਣੀ ਸੀ ਜੀ, ਉਹੋ ਜਿਹਾ ਚਲੋ ਦਰਸ਼ਨ ਮੇਲਾ ਜਾ ਕੇ ਗੁਰਦੁਆਰਾ ਸਾਹਿਬ ਵਧੀਆ ਹੋ ਜੂ। ਬਾਕੀ ਅੱਜ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਰਾਤ ਕੱਟ ਕੇ ਦਰਸ਼ਨ ਮੇਲਾ ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ ਸਾਰਿਆਂ ਨੂੰ। ਤੇ ਜਾਣਕਾਰੀ ਦੇਵਾਂਗੇ, ਨਾਲੇ ਸਾਰਾ ਰਸਤੇ ਬਾਰੇ ਦੱਸਾਂਗੇ। ਤੇ ਕੱਲ੍ਹ ਨੂੰ ਸਾਡਾ ਜਿਹੜਾ ਪ੍ਰੋਗਰਾਮ ਆ, ਅਸੀਂ ਵਾਪਸ ਇੱਧਰ ਨਹੀਂ ਆਉਣਾ। ਬਾਈਆਂ ਤੋਂ ਪੁੱਛਿਆ ਸੀ ਉੱਧਰ, ਹੁਣ ਸਾਡਾ ਪ੍ਰੋਗਰਾਮ ਬਣ ਗਿਆ ਨੈਣੀਤਾਲ ਦਾ। ਤੇ ਕੱਲ੍ਹ ਨੂੰ ਅਸੀਂ ਰੀਠਾ ਸਾਹਿਬ ਤੋਂ ਨੈਣੀਤਾਲ ਹੁੰਦੇ ਹੋਏ, ਨੈਣੀਤਾਲ ਤੋਂ ਹਲਦਵਾਨੀ, ਹਲਦਵਾਨੀ ਤੋਂ ਅੱਗੇ ਜਾਣਾ ਜੀ। ਤੇ ਆਪਾਂ ਹਲਦਵਾਨੀ ਜਾਣਾ ਹੈ, ਹਲਦਵਾਨੀ ਤੋਂ ਕਿਸੇ ਤੋਂ ਕਸੀ ਗੁਰਦੁਆਰਾ ਸਾਹਿਬ ਹੋਰ ਆ ਜੀ। ਉੱਧਰ ਬਹੁਤ ਸੰਗਤ ਆਉਂਦੀ ਆ, ਕਈ ਵੀਰਾਂ ਨੂੰ ਚਲੋ ਪਤਾ, ਕਈਆਂ ਨੂੰ ਨਹੀਂ ਵੀ ਪਤਾ, ਉਹਨਾਂ ਦੀ ਜਾਣਕਾਰੀ ਵਾਸਤੇ ਮੈਂ ਦੱਸਦਾ ਤੇ ਕੱਲ੍ਹ ਨੂੰ ਦਿਖਾਵਾਂਗੇ ਵੀ ਗੁਰਦੁਆਰਾ ਸਾਹਿਬ ਹੈਗਾ ਉਹ ਆਪਣਾ ਨਾਨਕਪੁਰੀ ਟਾਂਡਾ, ਇਹਦਾ ਇਤਿਹਾਸ ਆ। ਬਾਕੀ ਦਾ ਜਾ ਕੇ ਉਹ ਜਾਣਕਾਰੀ ਪੂਰੀ ਲਵਾਂਗੇ। ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਗੁਰੂ ਨਾਨਕ ਦੇਵ ਜੀ ਉੱਥੇ ਵਿਕੇ ਸੀਗੇ ਕਹਿੰਦੇ, ਤੇ ਪੂਰੀ ਉਹਦੀ ਜਿਹੜੀ ਹੈਗੀ ਆ ਜਾਣਕਾਰੀ ਸਾਰੀ ਇਤਿਹਾਸ ਉਹ ਆਪਾਂ ਉੱਥੇ ਜਾ ਕੇ ਪੁੱਛ ਕੇ ਬਾਬਾ ਜੀ ਨੂੰ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਗੁਰਦੁਆਰਾ ਵੀ ਇਤਿਹਾਸਕ ਹੈ, ਤੇ ਚਲੋ ਐਂ ਆ ਵੀ ਕਈਆਂ ਨੂੰ ਨਹੀਂ ਵੀ ਪਤਾ ਉਹ ਗੁਰਦੁਆਰਾ ਸਾਹਿਬ ਬਾਰੇ। ਆਪਣੇ ਕੀ ਆ, ਜ਼ਿਆਦਾਤਰ ਆਪਾਂ ਹਰਿਦੁਆਰ ਤੋਂ ਸਿੱਧੇ ਜ਼ਿਆਦਾ ਲੋਕ ਤਾਂ ਨਾਨਕਮੱਤੀ ਆਉਂਦੇ ਨੇ। ਕਾਂਸੀਪੁਰ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਲੱਗਦਾ ਗੁਰਦੁਆਰਾ, ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ। ਤੇ ਇੱਦਾਂ ਹੀ ਇਹ ਗੁਰਦੁਆਰਾ ਸਾਹਿਬ ਆ ਨਾਨਕਪੁਰੀ ਟਾਂਡਾ, ਉੱਧਰ ਵੀ ਕੋਈ ਵਿਰਲੇ ਹੀ ਟਾਵੇਂ ਟਾਉਣੇ ਹੀ ਆਪਣੇ ਜਾਂਦੇ ਨੇ, ਜਾਂ ਜਿਨ੍ਹਾਂ ਨੂੰ ਜਾਣਕਾਰੀ ਆ ਉਹ ਜਾਂਦੇ ਨੇਗੇ। ਤੇ ਉਹ ਆਪਾਂ ਪੂਰਾ ਰੂਟ ਤੁਹਾਨੂੰ ਆਪਾਂ ਮਤਲਬ ਵੀਡੀਓ ਕਈ ਕੀ ਹੁੰਦਾ ਵੀ ਆਪਾਂ ਜਿੱਥੇ ਕਿਤੇ ਜਾਣਾ ਉੱਥੇ ਤੱਕ ਹੀ ਬਣਾ ਕੇ ਆਪਾਂ ਸਮਾਪਤ ਕਰ ਦਿੰਦੇ ਹਾਂ, ਕਿਉਂਕਿ ਵਾਪਸੀ ਘਰੇ ਹੀ ਜਾਣਾ ਹੁੰਦਾ, ਫਿਰ ਤਾਂ ਉਹੀ ਚੀਜ਼ ਹੋ ਜਾਂਦੀ ਆ ਸਾਰੀ ਜੀ। ਤੇ ਆਪਾਂ ਹੁਣ ਜੇ ਕੱਲ੍ਹ ਰੂਟ ਚੇਂਜ ਕਰਾਂਗੇ ਤਾਂ ਆਪਾਂ ਕੱਲ੍ਹ ਨੂੰ ਵੀ ਬਲੌਗ ਬਣਾਵਾਂਗੇ, ਕੱਲ੍ਹ ਵੀ ਆਪਾਂ ਅੱਡ ਬਣਾਵਾਂਗੇ ਵੀਡੀਓ। ਬਾਕੀ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਸਾਰੀ ਵੀਡੀਓ ਦੇਖੋ ਐਂਡ ਤੱਕ ਜ਼ਰੂਰ। ਕੋਈ ਨਾ ਕੋਈ ਗੱਲ ਕੰਮ ਦੀ ਚਲੋ ਬੰਦੇ ਦੇ ਆਉਂਦੀ ਆ, ਕਈ ਵਾਰੀ ਬੰਦੇ ਨੇ ਆਉਣਾ ਹੁੰਦਾ। ਮੇਨ ਮੁੱਦਾ ਤਾਂ ਮੇਰਾ ਇਹੀ ਹੈ ਵੀਡੀਓ ਬਣਾਉਣ ਦਾ, ਹੋਰ ਕੋਈ ਆਪਾਂ ਨੂੰ ਕੋਈ ਲਾਲਚ ਨਹੀਂ ਹੈਗਾ ਜੀ। ਤੇ ਸ਼ੌਂਕ ਸੀ ਇੱਕ ਤਾਂ, ਤੇ ਦੂਜਾ ਆਪਾਂ ਨੂੰ ਚਲੋ ਇਹੀ ਆ ਵੀ ਇੱਕ ਤਾਂ ਚਲੋ ਯਾਦਗਾਰੀ ਬਣ ਜਾਂਦੀ ਆ ਬੰਦੇ ਦੀ ਵੀ ਗਿਆ ਸੀ ਉੱਥੇ, ਨਿਸ਼ਾਨੀ ਜੀ ਵਜੋਂ ਹੈਂ ਦੇਖ ਲੈਂਦਾ ਬੰਦਾ। ਦੂਜੀ ਗੱਲ ਐਂ ਆ, ਚਲੋ ਮੇਰੇ ਵਰਗਾ ਕਈ ਵਾਰੀ ਆ ਗਿਆ ਇੱਥੇ, ਕਈ ਸਿਆਣੇ ਬਜ਼ੁਰਗ ਨਹੀਂ ਵੀ ਆ ਸਕਦੇ, ਕਈਆਂ ਤੋਂ ਵਿਚਾਰਿਆਂ ਤੋਂ ਨਹੀਂ ਆ ਜਾਂਦਾ, ਉਹ ਵੀਡੀਓ ਦੇ ਮਾਧਿਅਮ ਰਾਹੀਂ ਘਰੇ ਵੀ ਦਰਸ਼ਨ ਮੇਲਾ ਕਰ ਸਕਦੇ ਨੇ। ਉਹ ਤਾਂ ਆਪਾਂ ਚਲੋ ਦੇਖ ਲੈਂਦੇ ਹਾਂ, ਚਲੋ ਇੰਨਾ ਕੁ ਵੀ ਐਵੇਂ ਆਪਾਂ ਦਿਖਾ ਦਿੰਦੇ ਹਾਂ, ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲਾ ਹੋ ਜਾਂਦਾ ਜੀ। ਜਿਹੜੇ ਵਿਚਾਰੇ ਦੂਰ ਦੇਸ਼ ਪ੍ਰਦੇਸ਼ਾਂ 'ਚ ਬੈਠੇ ਨੇ, ਨਹੀਂ ਆ ਸਕਦੇ, ਜਾਂ ਉਰੀ ਆਪਣੇ ਕਈ ਕੋਈ ਕਾਰਨ, ਕਈ ਕਿਵੇਂ ਕਿਵੇਂ, ਹਰ ਇੱਕ ਦਾ ਆਪਣਾ ਆਪਣਾ ਸਿਸਟਮ ਹੁੰਦਾ, ਨਹੀਂ ਪਹੁੰਚ ਸਕਦੇ, ਤਾਂ ਉਹ ਚਲੋ ਵੀਡੀਓ ਰਾਹੀਂ ਦਰਸ਼ਨ ਮੇਲਾ ਇੱਦਾਂ ਹੀ ਹੋ ਜਾਂਦਾ, ਚਲੋ ਅਗਲੇ ਨੂੰ ਚੰਗਾ ਲੱਗਦਾ ਹਨਾ। ਬਾਕੀ ਮੇਰਾ ਵੀਰ ਵੀਡੀਓ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਵੇਂ ਲੱਗੀ, ਕੋਈ ਕਮੀ ਪੇਸ਼ੀ ਰਹਿ ਗਈ ਉਹ ਵੀ ਦੱਸੋ ਭਾਈ। ਅੱਗੇ ਤੋਂ ਆਪਾਂ ਉਹ ਚੀਜ਼ ਨੂੰ ਵੀ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਕਰੀਏ, ਸੁਧਾਰੀਏ। ਲਓ ਜੀ, ਅਸੀਂ ਰੁਕਿਆ ਮਾੜਾ ਜਿਹਾ ਇੱਥੇ ਰਸਤੇ 'ਚ ਤੇ 30 ਕੁ ਕਿਲੋਮੀਟਰ ਸਾਹਿਬ ਰੀਠਾ ਸਾਹਿਬ ਰਹਿ ਗਿਆ। ਬਾਕੀ ਕਹਿੰਦੇ ਪਰੌਂਠੇ ਪਰੂੰਠੇ ਪਏ ਨੇ, ਲਿਆਂਦੇ ਸੀ, ਉਹ ਦੇਖਦੇ ਆ ਜੇ ਬਚੇ ਹੋਏ। ਤੇ ਘੋੜਾ ਆਪਣਾ ਆਹ ਖੜਾ ਇੱਧਰ। ਤੇ ਮਾੜਾ ਜਿਹਾ ਇੱਕ ਮੈਨੂੰ ਆਹ ਵਧੀਆ ਲੱਗਿਆ, ਅੱਗੇ ਮੈਂ ਤੁਹਾਨੂੰ ਦਿਖਾਉਣਾ। ਪੂਰਾ ਸੋਹਣਾ ਬੱਦਲਬਾਈ ਪੂਰੀ ਹੈ ਜੀ ਇੱਥੇ, ਬੱਦਲਾਂ ਦੇ ਵਿੱਚ ਦੀ ਮਤਲਬ ਕਹਿ ਲਓ ਅਸੀਂ ਲੰਘੇ। ਤੇ ਆਹ ਦੇਖੋ, ਮੈਂ ਤੁਹਾਨੂੰ ਮਾੜਾ ਜਿਹਾ ਅੱਗੇ ਜਾ ਕੇ ਤੁਰ ਕੇ ਕੋਸ਼ਿਸ਼ ਕਰਦਾ ਦਿਖਾਵਾਂ, ਪਰ ਨਾਲ ਇਹ ਵੀ ਲੱਗਦਾ ਵੀ ਹੋ ਸਕਦਾ ਮੀਂਹ ਨਾ ਆ ਜੇ ਕਿਤੇ। ਚਲੋ ਫੇਰ ਵੀ ਪ੍ਰਬੰਧ ਆਪਣਾ ਕੀਤਾ ਹੋਇਆ ਜੀ ਮੀਂਹ ਦੇ ਵਾਸਤੇ ਵੀ ਲੈ ਕੇ ਆਇਆ, ਵੀ ਹੋ ਸਕਦਾ ਕਈ ਵਾਰੀ ਪਹਾੜੀ ਇਲਾਕਾ ਭਾਈ, ਪਤਾ ਨਹੀਂ ਹੁੰਦਾ ਬਾਰਿਸ਼ਾਂ ਦਾ। ਤੇ ਆਹ ਤਾਂ ਵਾਕਈ ਰਸਤਾ ਜੀ ਲੈ, ਮੈਂ ਕਹਿਣਾ ਕਮਾਲ ਹੋ ਗਈ ਜੀ। ਮਾਹੌਲ ਪੂਰਾ ਵਧੀਆ, ਸਪੀਤੀ ਵਾਲੀ ਫੀਲਿੰਗ ਜੀ ਆ ਰਹੀ ਆ ਥੋੜੀ ਜੀ ਇਦਾਂ ਦਾ। ਤੇ ਦੇਖੋ ਜੀ, ਤੇ ਆਪਣਾ ਹੁਣ ਤੁਹਾਨੂੰ ਮੈਂ ਦਿਖਾਉਣਾ ਇੱਕ ਵਾਕਈ ਕਿਆ ਬਾਤ ਚੀਜ਼ ਹੈ। ਲਓ ਜੀ, ਦੇਖੋ, ਜਮਾ ਸ਼ਾਂਤ ਮਾਹੌਲ ਆ ਤੇ ਪੂਰਾ ਬੱਦਲ ਹੀ ਆ ਇੱਥੇ ਜੀ। ਮਤਲਬ ਕਿ ਮੈਨੂੰ ਤਾਂ ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਮੈਂ ਦੱਸ ਨਹੀਂ ਸਕਦਾ ਵੀ, ਮੈਂ ਆਪਣੀ ਮਤਲਬ ਬਿਆਨ ਨਹੀਂ ਕਰ ਸਕਦਾ ਵੀ ਕਿੰਨਾ ਕੁ ਵਧੀਆ, ਮਤਲਬ ਦੇਖ ਕੇ ਅੱਖਾਂ ਜਿਹੀਆਂ ਖੁੱਲ ਗਈਆਂ, ਪੂਰਾ ਸੋਹਣਾ ਲੱਗ ਰਿਹਾ। ਵੀਡੀਓ ਦੇ ਵਿੱਚ ਹੋ ਸਕਦਾ ਉਹ ਗੱਲ ਨਾ ਬਣੇ। ਤੇ ਬਹੁਤ ਉਚਾਈ ਤੇ ਅਸੀਂ, ਆਹ ਸਾਰਾ ਨੀਚੇ ਜੰਗਲ ਹੀ ਹੈ। ਤੇ ਆਹ ਰੋਡ ਕੰਡੀਸ਼ਨ ਹੈ। ਹੁਣ ਆਪਾਂ ਇੱਧਰ ਨੂੰ ਹੀ ਜਾਣਾ। ਉਹ ਆਪਣੇ ਇੱਥੇ ਥੱਲੇ ਮੋਟਰਸਾਈਕਲ ਖੜੇ ਨੇ, ਦੇਖ ਸਕਦੇ ਹੋ। ਮੈਂ ਮਾੜਾ ਮੈਂ ਕਿਹਾ ਚੱਲ ਦੇਖ ਲਾਂ ਅੱਗੇ ਜਾ ਕੇ। ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਰੋਡ ਕਿੱਦਾਂ ਦਾ ਹੁਣ ਤੇ ਕਿੰਨਾ ਕੁ ਚੌੜਾ ਇਹ ਰੋਡ ਆ। ਇਹ ਘੱਟ ਬਾਟ ਵਾਲਾ ਜਿਹੜਾ ਸ਼ਾਰਟਕਟ ਕਹਿੰਦੇ ਨੇ ਜੀ, ਵਿੱਚ ਬਹੁਤ ਲੋਕ ਕਹਿ ਦਿੰਦੇ ਨੇ ਰਸਤਾ ਖਰਾਬ ਆ ਇਦਾਂ ਉਦਾਂ, ਪਰ ਅਸੀਂ ਆਏ ਆ, ਹਜੇ ਤੱਕ ਤਾਂ ਸਾਨੂੰ ਪੂਰਾ ਵਧੀਆ। ਮਾੜਾ ਮੋਟਾ ਇੱਕ ਦੋ ਥਾਵੇਂ ਜ਼ਰੂਰ ਹਾਂ ਪੱਥਰ ਪੁੱਥਰ ਲੈਂਡ ਸਲਾਈਡਿੰਗ ਜੀ ਹੈਗੀ ਆ, ਪਰ ਇੰਨੀ ਨਹੀਂ ਹੈਗੀ, ਉਹ ਮਾੜਾ ਮੋਟਾ ਜਿਹਾ ਹੀ ਆ। ਤੇ ਰੋਡ ਸਾਫ਼ ਆ ਜੀ ਪੂਰਾ, ਠੰਡੀ ਹਵਾ ਚੱਲਦੀ ਆ। ਤੇ ਜਿਵੇਂ ਆਪਣੇ ਹੁਣ ਕਹਿ ਲਓ ਜੂਨ ਜੁਲਾਈ ਆ, ਬਹੁਤ ਬੁਰਾ ਹਾਲ ਆ ਜੂਨ ਦਾ ਮਹੀਨਾ ਜੀ। ਅੱਜ ਤਰੀਕ ਵੀ ਆਪਣੀ ਕਹਿ ਲਓ 22 ਤਰੀਕ ਹੋ ਗਈ, 22 ਜੂਨ ਅੱਜ। ਲਓ ਜੀ, ਅਸੀਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਈਏ। ਪਰੌਂਠੇ ਲਿਆਂਦੇ ਸੀ ਬਣਵਾ ਕੇ ਘਰੋਂ, ਖਾਣ ਦਾ ਟਾਈਮ ਨਹੀਂ ਲੱਗਿਆ ਸਾਨੂੰ। ਤੇ ਚਲੋ ਇਹ ਸਾਡੇ ਕਰਮਾਂ 'ਚ ਹੈ ਵੀ ਨਹੀਂ ਸੀ। ਆਹ ਅੰਬ ਦਾ ਅਚਾਰ ਪਿਆ ਭਾਈ, ਤੇ ਆਹ ਪਰੌਂਠੇ ਚਿਣੇ ਪਏ ਨੇ ਬਾਈ ਨੇ।
ਤੇ ਚਲੋ ਇੱਥੇ ਕੋਈ ਜਾਨਵਰ ਕੋਈ ਆਊਗਾ ਵਿਚਾਰਾ, ਉਹਦੇ ਮੂੰਹ 'ਚ ਪੈ ਜੂ। ਇਹ ਅਸਲ ਦਾਣਾ ਪਾਣੀ ਲਿਖਿਆ ਹੁੰਦਾ ਕਹਿੰਦੇ ਵੀ ਜਿਹਦੇ ਕਰਮਾਂ 'ਚ ਹੋਵੇ ਉਹਨੂੰ ਮਿਲਣਾ। ਤੁਸੀਂ ਐਂ ਲਾ ਲਓ ਹਿਸਾਬ, ਹੁਣ ਅਸੀਂ ਘਰੋਂ 600 ਕਿਲੋਮੀਟਰ, 650 ਕਿਲੋਮੀਟਰ ਬਾਟ ਆ ਗਏ ਹੋਵਾਂਗੇ ਪੰਜਾਬ ਤੋਂ, ਤੇ ਇਹ ਸਾਡੇ ਕੋਲ ਐਂ ਪਏ ਰਹੇ। ਸਾਨੂੰ ਖਾਣ ਬਸ ਕਹਿ ਲਓ ਵੀ ਕਹਿੰਦੇ ਸਵੇਰੇ ਖਾ ਲਾਂਗੇ, ਤੱਤੇ ਕਰਕੇ ਉਹ ਨਾ ਖਾਧੇ ਗਏ, ਬਸ ਐਂ ਟਾਈਮ ਜਿਹਾ ਸਾਡਾ ਲੰਘ ਗਿਆ। ਤੇ ਸਾਡੇ ਕਰਮਾਂ 'ਚ ਹੈ ਨਹੀਂ ਸੀ ਅਸਲ ਇਹ, ਇੱਥੇ ਕੋਈ ਜਾਨਵਰ ਹੋਊ ਜਿਹਦੇ ਕਰਮਾਂ 'ਚ ਹੋਊ, ਉਹ ਆ ਕੇ ਖਾਊਗਾ। ਹੁਣ ਚਲੋ ਕਿਸੇ ਦੇ ਤਾਂ ਮੂੰਹ 'ਚ ਪੈਣੇ ਹੀ ਨੇ ਜੀ। ਹੁਣ ਸਾਡਾ ਬਣਿਆ ਸੀ, ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਪਰੌਂਠੇ, ਪਰ ਕਹਿੰਦੇ ਬਚੇ ਨਹੀਂ ਹੈਗੇ, ਕੱਲ੍ਹ ਖਾ ਲੈਂਦੇ ਵਧੀਆ ਰਹਿੰਦੇ। ਚਲੋ ਅੱਗੇ ਜਾ ਕੇ ਦਿਖਾਉਣੇ ਆ ਤੁਹਾਨੂੰ ਜਿਵੇਂ ਦਾ ਹੋਇਆ ਮਾਹੌਲ, ਤੇ ਬਣੇ ਰਹੋ ਫਿਰ ਵੀਡੀਓ ਦੇ ਨਾਲ ਜੀ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, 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 get the guns out. Dropping bodies in the place till the sun's out. Can't fuck with me, so don't even try. Just when the bullets fly, I'm the last one to die. Pulling up black windows once.
ਮਾੜਾ ਜਿਹਾ ਰੁਕਿਆ ਸੀ ਰਸਤੇ 'ਚ ਇੱਥੇ, ਨਾਲੇ ਤਾਂ ਮੈਂ ਕਿਹਾ ਚਲੋ ਤੁਹਾਨੂੰ ਮਾਹੌਲ ਦਿਖਾ ਦਈਏ, ਊਂ ਟਾਈਮ ਨਹੀਂ ਲੱਗਦਾ। ਤੇ ਜਿਵੇਂ ਆਪਾਂ ਗੱਲ ਕਰਦੇ ਆਉਂਦੇ ਸੀ ਰਸਤੇ 'ਚ ਵੀ ਬੱਦਲ ਵਿੱਚ ਦੀ ਹੋ ਜਾਂਦੇ ਕਈ ਵਾਰੀ। ਆਹ ਦੇਖੋ ਸਾਹਮਣੇ ਜੀ, ਦੇਖੋ ਜੀ ਆਹ ਬੱਦਲ ਹੈ ਸਾਰਾ, ਬਸ ਕਦੇ ਸਾਡੇ ਉੱਤੇ ਕਦੇ ਥੱਲੇ, ਇਹ ਐਂ ਚੱਲੀ ਜਾਂਦਾ। ਜਦੋਂ ਤਾਂ ਇਹਦੇ ਵਿੱਚ ਦੀ ਹੋ ਜਾਂਦਾ ਮਾੜਾ ਮੋਟਾ ਭੂਰ ਜਿਹੀ ਪੈਣ ਲੱਗ ਜਾਂਦੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਰੇ ਬੱਦਲ ਆ। ਹੁਣ ਆਹ ਦੇਖੋ ਥੱਲੇ ਜਮਾਂ ਬੱਦਲ ਹੀ ਬੱਦਲ ਆ ਨੀਚੇ। ਰਸਤੇ 'ਚ ਰੁਕੇ ਸੀ, ਮੈਂ ਕਿਹਾ ਚੱਲ ਨਾਲੇ ਕਹਿੰਦੇ ਚਾਹ ਪਾਣੀ ਪੀ ਲਿਆ ਹੈਗੇ ਸੀ ਵਿਚਾਰੇ। ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣੀ ਚਾਹੂੰਗਾ ਜੀ, ਜਿਵੇਂ ਆਪਾਂ ਚਲੋ ਯਾਤਰਾ 'ਤੇ ਜਾਂਦੇ ਹਾਂ ਦੂਰ ਨੇੜੇ ਕਿਤੇ ਜਾਂ ਘੁੰਮਣ ਫਿਰਨ ਵੀ ਜਾਂਦੇ ਹਾਂ, ਵਿੱਚ ਆਪਾਂ ਕਈ ਮਹਿੰਗੇ ਰੈਸਟੋਰੈਂਟਾਂ 'ਤੇ ਰੁਕ ਜਾਂਦੇ ਹਾਂ ਵੀ ਦੇਖ ਲੈਂਦੇ ਹਾਂ ਵੀ ਇੱਥੇ ਵਧੀਆ ਬੈਠਣ ਉੱਠਣ ਨੂੰ, ਜ਼ਰੂਰੀ ਨਹੀਂ ਹੁੰਦਾ। ਹੁਣ ਅਸੀਂ ਇੱਥੇ ਜਾਣ ਨੂੰ ਅੱਗੇ ਵੀ ਕਹਿੰਦੇ ਸੀ, ਪਰ ਸਾਰਿਆਂ ਦੀ ਸਲਾਹ ਬਣੀ ਵੀ ਐਂ ਕਰਕੇ ਚਲੋ ਮੈਂ ਕਿਹਾ ਪਿੱਛੇ ਦੁਕਾਨ ਹੈ ਵੀ ਚਲੋ ਗਰੀਬ ਬੰਦਾ ਵਿਚਾਰਾ, ਇਹ ਬਹੁਤ ਔਖਾ ਗੁਜ਼ਾਰਾ ਆਪਾਂ ਨੂੰ ਲੱਗਦਾ ਜੀ। ਇਹ ਟਾਈਮ ਪਾਸ ਪਹਾੜੀ ਇਲਾਕੇ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਬਹੁਤ ਔਖਾ ਹੁੰਦਾ ਇਹਨਾਂ ਦਾ ਮਤਲਬ ਨਿਰਵਾਹ ਜਿਹੜਾ। ਚਲੋ ਐਂ ਆ ਬਹਾਨੇ ਨਾਲ ਚਾਰ ਪੈਸੇ ਚੱਲ ਅਗਲੇ ਨੂੰ ਦੇਣੇ ਤਾਂ ਉੱਥੇ ਵੀ ਨੇ, ਦੇਣੇ ਉਰੇ ਵੀ ਨੇ ਪੈਸੇ ਜੀ, ਚਲੋ ਦੁਕਾਨਦਾਰੀ ਆ ਬੰਦੇ। ਤੇ ਉਰੇ ਹੁਣ ਆ ਬੈਠੇ ਆ ਜੀ ਅਸੀਂ, ਚਾਹ ਬਣਾ ਰਹੇ ਨੇ।
ਕਹਾਂ ਸੇ ਆਏ ਹੋ ਆਪ?
ਪੰਜਾਬ ਸੇ ਬਰਨਾਲਾ।
ਹਾਂਜੀ, ਇਹ ਕਿਹੜਾ ਗਾਉਂ ਇਹ?
ਇਹ ਕਕਨਈ।
ਕਿਹੜਾ ਜੀ? ਕਕਨਈ। ਕਕਨਈ।
वैसे डिस्ट्रिक्ट चंपावत पड़ता है।
ਚੰਪਾਵਤ ਜ਼ਿਲ੍ਹਾ ਪੈਂਦਾ ਜੀ ਕਹਿੰਦੇ ਕਕਨਈ। ਇਹ ਭੈਣ ਕੋਲੇ ਰੁਕੇ ਸੀ ਇੱਥੇ ਚਾਹ ਪੀਣ ਵਾਸਤੇ, ਤੇ ਪਿੱਛੇ ਇਹਨਾਂ ਦਾ ਉਹ ਪਿੱਛੇ ਘਰ ਹੈ ਇਹਨਾਂ ਦਾ ਛੋਟਾ ਜਿਹਾ। ਆਹ ਦੇਖੋ ਜੀ, ਆਹ ਖੇਤੀਬਾੜੀ ਹੈ ਇੱਥੇ। ਇੱਕ ਚੀਜ਼ ਹੋਰ ਹੈ, ਜਿਵੇਂ ਆਪਾਂ ਕਹਿ ਦਿੰਦੇ ਆ, ਆਹ ਸਟੈਪ ਫਾਰਮਿੰਗ ਆ ਗਈ ਜੀ, ਜਿਹਨੂੰ ਪੰਜਾਬੀ 'ਚ ਆਪਾਂ ਪੌੜੀ ਨੁਮਾ ਖੇਤੀ ਕਹਿ ਦਿੰਦੇ ਆ। ਇਹ ਹੈ ਜੀ ਉਹ, ਇੱਥੇ ਖੇਤੀ ਵੀ ਇਦਾਂ ਹੁੰਦੀ ਹੈ। ਬਹੁਤ ਮਤਲਬ ਇਸ ਟਾਈਮ ਪੂਰੀ ਹਾਈਟ ਤੇ ਆ ਪਹਾੜ ਦੇ। ਆਹ ਸਾਹਮਣੇ ਪਹਾੜਾਂ ਦੇ ਮਤਲਬ ਬੱਦਲਾਂ ਦੇ ਵਿੱਚ ਹੀ ਹੋਇਆ ਪਿਆ ਤਾਂ ਹੁਣ ਜੇ ਬਾਈ ਚਾਂਸ ਘੁੰਮ ਫਿਰ ਕੇ ਇਹਦੇ ਉੱਤੇ ਹੋਏ ਤਾਂ ਬੱਦਲਾਂ ਦੇ ਵਿੱਚ ਦੀ ਲੰਘਣ ਵਾਲੇ ਕੰਮ ਹੋ ਜਾਂਦਾ ਜੀ। ਤੇ
उसका नहीं है, बाजार का है।
ਦੁੱਧ ਮੁੱਲ ਦਾ ਜੀ, ਅਮੂਲ ਦਾ ਦੁੱਧ ਆ। ਤੇ ਆਹ ਦੁਕਾਨ ਆ ਭੈਣ ਦੀ, ਸਮਾਨ ਇੱਥੇ ਸਾਰੇ ਹੀ ਮਿਲਦਾ ਜੀ। ਮਤਲਬ ਕਹਿ ਲਓ ਲੋੜਵੰਦ ਦਾ ਜਿਹੜਾ ਵੀ ਆਪਾਂ ਨੂੰ ਚਾਹੀਦਾ ਘਰੇਲੂ, ਜਿਵੇਂ ਕਰਿਆਨੇ ਦੀ ਦੁਕਾਨ ਹੁੰਦੀ ਆ। ਤੇ ਆਹ ਵੀਰ ਹੋਰ ਆ ਰਹੇ ਨੇ ਯਾਤਰਾ ਤੇ ਮੁੰਡੇ ਜਾਂਦੇ, ਪਰ ਪਤੰਦਰ ਬਹੁਤ ਤੇਜ਼ ਨੇ, ਤੇਜ਼ ਜ਼ਿਆਦੇ ਜਾ ਰਹੇ ਨੇ, ਕਈ ਵਾਰੀ ਬ੍ਰੇਕ ਨਹੀਂ ਲੱਗਦੀ ਇੰਨੀ। ਉਹ ਵੀ ਇੱਕ ਚੀਜ਼ ਹੋਰ ਹੈ, ਢਲਾਨ ਤੇ ਤਾਂ ਖਾਸ ਕਰਕੇ ਹੀ ਮਤਲਬ ਜ਼ਿਆਦਾ ਤੇਜ਼ ਚਲਾਉਣ ਨੂੰ ਮਸ਼ੀਨਰੀ ਜਿੰਨੀ ਮਰਜ਼ੀ ਤੇਜ਼ ਚਲਾ ਲਓ, ਪਰ ਕੰਟਰੋਲ ਨਹੀਂ ਹੁੰਦੀ। ਪਹਾੜੀ ਇਲਾਕੇ 'ਚ ਇੱਕ ਤਾਂ ਸੜਕ ਹੀ ਵੈਸੀ ਇਹ ਘੱਟ ਚੌੜੀ ਹੈ ਜੀ। ਤੇ ਬਾਕੀ ਚਲੋ ਹੁਣ ਚਾਹ ਪਾਣੀ ਬਣਾ ਰਹੇ ਨੇ ਇੱਧਰ, ਚਾਹ ਪੀ ਕੇ ਆਪਾਂ ਫਿਰ ਅੱਗੇ ਚਾਲੇ ਪਾਵਾਂਗੇ ਜੀ ਨਾਲੇ। ਚਲੋ ਬਾਕੀ ਆਹ ਦੇਖੋ, ਮੇਰੇ ਖਿਆਲ ਦੇ ਵਿੱਚ ਸ਼ਾਇਦ ਅਸੀਂ ਹੁਣ ਇੱਥੋਂ ਮੁੜ ਕੇ ਸਿੱਧਾ ਜਾ ਕੇ ਆਹ ਸੜਕ ਦਿਖ ਰਹੀ ਆ, ਇਹ ਸੜਕ ਤੋਂ ਹੋ ਸਕਦਾ ਅਸੀਂ ਥੱਲੇ ਆਈਏ ਵਾਪਸ। ਤੁਸੀਂ ਸਾਹਮਣੇ ਦੇਖ ਸਕਦੇ ਹੋ ਆਹ ਸੜਕ ਹੈ। ਹੁਣ ਇਹ ਦੱਸ ਰਿਹਾ ਸੀ ਬਾਈ ਪਿੱਛੇ, ਕਹਿੰਦਾ ਕਦੇ ਚੜ੍ਹਾਈ ਕਦੇ ਢਲਾਣ ਆ ਜਾਂਦੀ ਆ, ਬਸ ਇਦਾਂ ਹੀ ਚੱਲੀ ਜਾਣਾ। ਮਾੜੀ ਮਾੜੀ ਹਲਕੀ ਜੀ ਭੂਰ ਜੀ ਵੀ ਪਈ ਜਾਂਦੀ ਆ, ਤੇ ਵਿੱਚ ਵਿੱਚ ਦੀ ਕਹਿੰਦੇ ਬਾਰਿਸ਼ ਹੋ ਜਾਂਦੀ ਆ, ਕਦੇ ਹਟ ਜਾਂਦੀ ਆ। ਬਾਕੀ ਆਹ ਦੇਖ ਲਓ ਜੀ, ਗੱਡੀਆਂ ਵਾਲਾ ਵੈਸੇ ਰਸਤਾ ਮੈਨੂੰ ਜ਼ਿਆਦਾ ਠੀਕ ਨਹੀਂ ਲੱਗਦਾ, ਵੀ ਮੋਟਰਸਾਈਕਲਾਂ ਵਾਸਤੇ ਤਾਂ ਸਹੀ ਹੈ, ਸੜਕ ਚੌੜੀ ਆ। ਦੇਖੋ ਗੱਡੀ ਆ ਰਹੀ ਆ ਤੁਹਾਡੇ ਸਾਹਮਣੇ, ਪੂਰੀ ਪੂਰੀ ਜਗ੍ਹਾ ਹੈ। ਤੇ ਪੂਰੀ ਜਗ੍ਹਾ ਕਰਕੇ ਔਖਾ ਹੋ ਜਾਂਦਾ, ਕਿਉਂਕਿ ਜਿਵੇਂ ਪਿੱਛੋਂ ਅਸੀਂ ਆਏ ਆ, ਰਸਤਾ ਸਾਰਾ ਹੀ ਮਤਲਬ ਰਸਤਾ ਸਾਫ਼ ਹੈ, ਪਰ ਜਗ੍ਹਾ ਓਵਰਟੇਕਿੰਗ ਵਾਸਤੇ ਜਿਵੇਂ ਕਹਿ ਲਓ ਕ੍ਰਾਸ ਸੜਕ ਗੱਡੀ ਗੁੱਡੀ ਮੋੜਨੀ ਪੈ ਜੇ ਔਖਾ ਹੈ। ਉਹ ਦੂਸਰਾ ਰੂਟ ਹੀ ਠੀਕ ਰਹਿਣਾ, ਉਹ ਚੰਪਾਵਤ ਲੋਹਾਘਾਟ ਹੋ ਕੇ ਉਹ ਠੀਕ ਹੈ, ਉਹ ਸੜਕ ਚੌੜੀ ਹੈ ਤੇ ਸ਼ਹਿਰਾਂ ਵਿੱਚ ਦੀ ਹੁੰਦੀ ਆਉਂਦੀ ਆ ਉਹ।
खाना नहीं खा रखा है?
ਤੇ ਦੇਖ ਸਕਦੇ ਹੋ
खाया?
ਸਾਡੇ ਖਾਣੇ ਤਾਂ ਚੱਲ ਤੈਨੂੰ ਪੁੱਛਦਾ ਵੀ ਤੂੰ ਨਹੀਂ ਬਣਾਉਂਦੀ ਹੈ।
ਮਿਸਤਰੀ ਸਾਡੇ ਉਧਰ ਲੱਗੇ ਪਏ ਨੇ ਗੱਲਬਾਤ ਕਰਨ, ਰੋਟੀ ਦਾ ਪ੍ਰਬੰਧ ਕਰੀ ਜਾਂਦੇ ਨੇ।
ਤਾਂ ਮੁੜ ਕੇ ਆਏ ਆ।
ਕਹਿੰਦੇ ਰੋਟੀ ਬਣ ਗਈ।
आप कहाँ बनाओ सब्जी वब्जी नहीं है।
सब्जी मंगा रखी है बाजार से।
ਤੇ ਚਲੋ ਹੁਣ ਆਹ ਬਿਸਕੁਟ ਲਏ ਨੇ ਜੀ ਅਸੀਂ। ਬਾਕੀ ਗੁਰਦੁਆਰਾ ਸਾਹਿਬ ਥੋੜ੍ਹੀ ਦੂਰ ਹੀ ਰਹਿ ਗਿਆ। ਤੇ ਆਹ ਚਾਹ ਵੀ ਬਣ ਗਈ, ਚਾਹ ਪੀਵਾਂਗੇ ਹੁਣ।
खाली रोटी कैसे खाओगे?
ਖਾਲੀ ਰੋਟੀ ਤਾਂ ਪਰੌਂਠੇ ਆ, ਦੇਖ, ਆ ਦੇ।
ਆਲੂ ਵਾਲੇ ਪਰੌਂਠੇ ਨਹੀਂ?
अभी आलू उबालने में तो टाइम लगेगा ना।
ਚਲੋ ਕੋਈ ਗੱਲ ਨਹੀਂ।
कुछ नहीं बना रखा है।
कोई बात नहीं।
आजकल ये मकान लगा रहे हैं ना नीचे।
हाँ।
इसलिए काम हो रखा है, तब नहीं बनाया।
ਇਹ ਮਕਾਨ ਬਣਾ ਰਹੇ ਹੋ ਤੁਸੀਂ ਭਾਈ?
हाँ, ये पत्थर वाले।
ਹਾਂ, ਹਾਂ।
पत्थर से बनाते हैं ना पहाड़ में।
ਹਾਂ, ਹਾਂ, ਹਾਂ।
ਆਹ ਪਿੱਛੇ ਤੁਹਾਡੇ।
ਆਹ ਬਣਾਈ ਜਾਂਦੇ ਨੇ ਜੀ ਕੰਮ।
ਬਣਦਾ?
छोटा।
ਲਓ ਜੀ, ਚਾਹ ਪਾਣੀ ਪੀ ਲਿਆ, ਹੁਣ ਚਾਲੇ ਪਾਉਣੇ ਆ। ਆਹ ਲਓ, ਆਪਣੇ ਵਾਲਾ ਕੰਮ ਹੀ ਆ, ਮੋਬਾਈਲਾਂ ਤੇ ਲੱਗੇ ਪਏ ਨੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਇਹ ਅਦਰਕ ਆ ਜੀ, ਕਹਿੰਦੇ ਅਦਰਕ ਬੀਜਿਆ ਹੋਇਆ ਇੱਥੇ ਇਹਨਾਂ ਨੇ। ਅਦਰਕ ਦੀ ਫਸਲ ਹੁੰਦੀ ਆ, ਮੱਕੀ ਹੁੰਦੀ ਆ ਕਹਿੰਦੇ ਇੱਥੇ ਆਹ ਦਿਨਾਂ ਦੇ ਵਿੱਚ। ਮਤਲਬ ਅਦਰਕ ਇਹਨਾਂ ਨੇ ਬੀਜਤਾ, ਹੁਣ 5-6 ਮਹੀਨਿਆਂ ਨੂੰ ਅਦਰਕ ਹੋ ਜਾਣਾ। ਤੇ ਜਾਣਕਾਰੀ ਲਈ ਸੀ ਵੀ। ਚਲੋ, ਚੰਗੀ ਗੱਲ ਆ ਭਾਈ। ਹਾਂਜੀ, ਚਲੋ ਆਪਾਂ ਦਰਸ਼ਨ ਮੇਲਾ ਕਰ ਹੀ ਲਿਆ ਗੁਰਦੁਆਰਾ ਸਾਹਿਬ। ਬਾਕੀ ਚਲੋ ਮੈਂ ਸਵੇਰ ਦੇ ਟਾਈਮ ਅੰਮ੍ਰਿਤ ਵੇਲੇ ਉੱਠ ਕੇ ਉਦੋਂ ਬਾਕੀ ਜਿਹੜਾ ਰਹਿ ਗਿਆ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਬਾਕੀ ਹੁਣ ਅਸੀਂ ਪ੍ਰਸਾਦਾ ਪਾਣੀ ਛਕ ਕੇ, ਲੰਗਰ ਪਾਣੀ ਛਕ ਕੇ ਪੈਣ ਲਈ ਜਾਂਦੇ ਹਾਂ। ਹੁਣ ਤਾਂ ਆਰਾਮ ਕਰਾਂਗੇ ਤੇ ਸੁਬਾਹ ਸਵੇਰੇ ਜਦ ਸਾਝਰੇ ਉੱਠ ਕੇ ਤੁਹਾਨੂੰ ਦੱਸਾਂਗੇ। ਤੇ ਬਾਕੀ ਮੈਂ ਇੱਕ ਤੁਹਾਨੂੰ ਹੋਰ ਜਾਣਕਾਰੀ ਦੇ ਦਾਂ, ਅੱਜ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੀਗਾ ਜੀ। ਇਹ ਵਧੀਆ ਗੱਲ ਹੋ ਗਈ ਵੀ ਜੇ ਅਸੀਂ ਅੱਜ ਪ੍ਰਕਾਸ਼ ਪੁਰਬ ਵਾਲੇ ਦਿਨ ਇੱਥੇ ਪਹੁੰਚ ਗਏ ਤੇ ਅੱਜ ਤਾਂਹੀਓ ਸੰਗਤ ਵੀ ਮਤਲਬ ਆਮ ਸੰਗਤ ਨਾਲੋਂ ਇੱਥੇ ਜ਼ਿਆਦਾ ਹੈਗੀ। ਅੱਗੇ ਸੰਗਤ ਇੱਥੇ ਭਾਈ ਘੱਟ ਹੁੰਦੀ ਹੈ ਤੇ ਅੱਜ ਸੰਗਤ ਤਾਂਹੀਓ ਆਲੇ ਦੁਆਲੇ ਜਿਹੜੇ ਇੱਥੇ ਸਿੱਖ ਪਰਿਵਾਰ ਰਹਿੰਦੇ ਨੇ ਜਾਂ ਹੋਰ ਦੂਰ ਨੇੜਿਓਂ ਮੇਰੇ ਵਰਗੇ, ਉਹ ਇੱਥੇ ਅੱਜ ਸੰਗਤ ਆਈ ਹੋਈ ਹੈ, ਤਾਂਹੀਓ ਅੱਜ ਇਕੱਠ ਵੀ ਜ਼ਿਆਦਾ ਆ ਇੱਥੇ। ਚਲੋ ਅੱਜ ਇਹ ਵੀ ਵਧੀਆ ਅਸੀਂ ਸਮੇਂ ਤੇ ਅੱਜ ਆਏ, ਕੁਦਰਤੀ ਬਣ ਜਾਂਦਾ ਇਹ। ਤੇ ਚਲੋ ਬਾਕੀ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਣਾ ਜੀ, ਇੱਥੇ ਸੰਗਤ ਆਲੇ ਦੁਆਲੇ।
ਲਓ ਜੀ, ਦੇਖ ਸਕਦੇ ਹੋ ਇਹ ਗੁਰਦੁਆਰਾ ਸਾਹਿਬ ਆ। ਇੱਥੋਂ ਐਂਟਰੀ ਹੁੰਦੀ ਹੈ ਤੇ ਬਾਹਰੇ ਆਹ ਸਾਈਡ ਤੇ ਇੱਧਰ ਲੰਗਰ ਹਾਲ ਬਣਿਆ ਜੀ। ਇੱਥੇ ਪ੍ਰਸਾਦਾ ਪਾਣੀ ਸੰਗਤ ਛਕ ਰਹੀ ਆ। ਤੇ ਇੱਧਰ ਸਾਈਡ ਤੇ ਨਾਲ ਹੀ ਸਾਹਮਣੇ ਸਰਾਵਾਂ ਬਣੀਆਂ ਨੇ, ਕਮਰੇ ਨੇ, ਆ ਵੀ ਇੱਧਰ ਸਰਾਵਾਂ ਬਣੀਆਂ ਨੇ ਜੀ। ਤੇ ਸੰਗਤ ਦੇ ਰਾਤ ਰਹਿਣ ਵਾਸਤੇ। ਤੇ ਦੂਰ ਨੇੜਿਓਂ ਸੰਗਤ ਇੱਥੇ ਬਹੁਤ ਆਈਆਂ ਹੋਈਆਂ ਨੇ, ਸੰਗਤਾਂ ਮੱਥਾ ਟੇਕ ਕੇ ਆ ਰਹੀਆਂ, ਪ੍ਰਸਾਦਾ ਪਾਣੀ ਛਕ ਰਹੇ ਨੇ ਜੀ ਲੋਕ। ਦੇਖ ਸਕਦੇ ਹੋ ਕਾਫੀ ਮਤਲਬ ਆਮ ਨਾਲੋਂ ਜ਼ਿਆਦਾ ਰਸ਼ ਅੱਜ ਪ੍ਰਕਾਸ਼ ਪੁਰਬ ਕਰਕੇ। ਤੇ ਨਹੀਂ ਇੱਥੇ ਸੰਗਤ ਘੱਟ ਹੁੰਦੀ ਆ ਭਾਈ। ਤੇ ਚਲੋ ਵਧੀਆ ਗੱਲ, ਅੱਜ ਅਸੀਂ ਵੀ ਅੱਜ ਦੇ ਦਿਨ ਇੱਥੇ ਆਏ, ਬਹੁਤ ਵਧੀਆ ਹੋਇਆ।